ਉਸੇ ਇੰਦਰਾ ਗਾਂਧੀ ਦੀ ਟੀ-ਸ਼ਰਟ ਪਾ ਕੇ ਕਿ ਮੇਰੀ ਮਾਂ ਹੈ, ਤੈਨੂੰ ਸ਼ਰਮ ਨਾ ਆਈ ਓਏ? ਜਮਾ ਸ਼ਰਮ ਨਾ ਆਈ ਤੈਨੂੰ? ਤੂੰ ਟੀ-ਸ਼ਰਟ ਪਾ ਕੇ ਉਹਦੀ ਅੱਗੇ ਮੇਰੀ ਮਾਂ ਇੰਦਰਾ ਗਾਂਧੀ। ਤੇ ਉਦੋਂ ਬਾਅਦ ਤੂੰ ਨਵਾਂ ਚੰਦ ਹੋਰ ਚਾੜਤਾ, ਜਿਹੜਾ ਤੂੰ ਗਿਆ ਸੀ ਉੱਥੇ ਕਮਲਨਾਥ ਕੋਲੇ ਮੱਧ ਪ੍ਰਦੇਸ਼, ਕਲੀਨ ਚਿੱਟ ਹੀ ਦੇ ਆਇਆ। ਜਿਹੜਾ ਸਾਰਿਆਂ ਤੋਂ ਵੱਧ ਜਿਹਨੇ ਬੰਦੇ ਮਰਵਾਏ ਆ ਦਿੱਲੀ 'ਚ, ਉਹਨੂੰ ਤੂੰ ਕਲੀਨ ਚਿੱਟ ਦੇ ਆਇਆ। ਤੂੰ ਸੁਪਰੀਮ ਕੋਰਟ ਦਾ ਜੱਜ ਹੈ? ਆ ਮੈਨੂੰ ਇੱਕ ਗੱਲ ਦੱਸ ਵੀ 8 ਸਾਲ ਬਾਅਦ ਸੁਖਬੀਰ ਨੇ ਮਾਫੀ ਮੰਗੀ, ਮਾਫੀ ਕਾਹਦੀ ਮੰਗੀ ਆ? ਇਹ ਪੁੱਛਿਆ ਵੀ ਜਿਹੜਾ ਗੁਨਾਹ ਹੀ ਨਹੀਂ ਕੀਤਾ, ਜਿਹੜਾ ਗੁਨਾਹ ਕਿਸੇ ਨੇ ਕੀਤਾ ਹੀ ਨਹੀਂ, ਉਹਦੀ ਮਾਫੀ ਮੰਗੀ ਆ। ਵੀ ਸਿਰਫ ਇਸ ਗੱਲ ਦੀ ਮਾਫੀ ਮੰਗੀ ਆ ਵੀ ਸਾਡੇ ਰਾਜ 'ਚ ਜਦੋਂ ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਸਾਡੇ ਰਾਜ 'ਚ ਇਹ ਬੇਅਦਬੀ ਹੋ ਗਈ। ਉਹ ਤੁਹਾਡੇ ਤੋਂ ਤਾਂ ਅੱਜ ਤਾਈਂ 1984 ਵਾਲੀ ਮਾਫੀ ਨਹੀਂ ਮੰਗੀ ਗਈ, ਜਦੋਂ ਦਰਬਾਰ ਸਾਹਿਬ ਦੇ ਵਿੱਚ, ਅਕਾਲ ਤਖਤ ਦੇ ਵਿੱਚ ਟੈਂਕ, ਤੋਪਾਂ, ਫੌਜੀ ਸਣੇ ਬੂਟੀ, ਕਿੰਨੇ ਸਿੱਖ ਮਾਰੇ, ਕਿੰਨੇ ਗੁਰੂ ਗ੍ਰੰਥ ਸਾਹਿਬ ਉੱਥੇ ਮੱਚੇ, ਕਿੰਨੀਆਂ ਅੱਗਾਂ ਲੱਗੀਆਂ ਅਕਾਲ ਤਖਤ ਸਾਹਿਬ ਤੇ, ਉਹਦੀ ਮਾਫੀ ਵੀ ਮੰਗ ਲਓ। ਜਦੋਂ ਕਮਲਨਾਥ ਨੂੰ ਕਲੀਨ ਚਿੱਟ ਦੇ ਕੇ ਆਇਆ, ਮੈਨੂੰ ਤਾਂ ਉਦੋਂ ਵੀ ਐਂ ਆ ਗਿਆ ਸੀਗਾ, ਮੈਂ ਕਿਹਾ ਜਿਵੇਂ ਰਾਜਸਥਾਨ 'ਚ ਇਹ ਖੰਘ ਦੀ ਦਵਾਈ ਦੇ ਕੇ ਆਇਆ, ਬਣੂ ਕਮਲਨਾਥ ਨਾਲ ਵੀ ਉਵੇਂ ਹੀ, ਤੇ ਹੋਈ ਵੀ ਉਵੇਂ ਹੀ। ਕਮਲਨਾਥ ਜੀ ਵੀ ਆ ਗਏ ਵਿਹਲੇ ਹੋ ਕੇ ਦਿੱਲੀ ਨੂੰ। ਤੈਨੂੰ ਵੀ ਚਾਰ ਹੋਣ ਵਾਲੇ ਆ। ਤੂੰ ਕੱਲ ਉੱਥੇ ਡਾਣ ਐਂ ਕਰੀ ਜਾਂਦਾ ਸੀ ਉੱਥੇ ਬੈਠਾ ਆ, 9 ਮਹੀਨੇ ਪੇਟ 'ਚ ਰੱਖਦੀ ਆ। 9 ਮਹੀਨੇ ਕਰਨ ਕਟਾਰੀਏ ਦੀ ਮਾਂ ਨੇ ਕਰਨ ਕਟਾਰੀਏ ਨੂੰ ਪੇਟ 'ਚ ਰੱਖਿਆ ਪੁੱਠਾ। ਉਦੋਂ ਬਾਅਦ ਕਰਨ ਕਟਾਰੀਆ ਜੰਮਿਆ, ਫਿਰ ਕਰਨ ਕਟਾਰੀਆ ਵੱਡਾ ਹੋਇਆ। ਤੇਰੇ ਕਰੋੜਾਂ ਦੇ ਲਾਲਚ ਨੇ, ਤੇਰੇ ਤੇ ਤੇਰੇ ਸਾਲੇ ਡੰਪੀ ਵਿਨਾਇਕ ਦੇ ਲਾਲਚ ਨੇ ਕਰਨ ਕਟਾਰੀਏ ਨੂੰ ਮੌਤ ਦੇ ਘਾਟ ਉਤਾਰਤਾ ਤੁਸੀਂ। ਭਾਈ ਜੀ, ਇਹਦੀਆਂ ਤੁਹਾਨੂੰ ਮੈਂ ਸਾਰੀਆਂ ਸੁਣਾਉਣਾ। ਕਰਪਸ਼ਨ ਨੇਰੀਆਂ ਠਾਤੀਆਂ ਨੇ। ਬੱਸਾਂ ਬਾਡੀ ਵਾਲਾ 33-34 ਕਰੋੜ ਦਾ ਇਹਦਾ ਘਪਲਾ ਪੈਂਡਿੰਗ ਪਿਆ ਹੈ। ਬੱਸਾਂ ਦੀਆਂ ਚੈਸੀਆਂ ਵਾਲਾ 35 ਕਰੋੜ ਦਾ ਉਹ ਘਪਲਾ ਪੈਂਡਿੰਗ ਪਿਆ। ਹਜੇ ਤਾਂ ਮਹੀਨੇ ਹੀ 3 ਮਿਲੇ ਸੀ ਸੂਰਮੇ ਨੂੰ, 3 ਮਹੀਨੇ 'ਚ ਹੀ ਨੇਰੀ ਪੱਟ ਗਿਆ, 100 ਕਰੋੜ ਦੇ ਨੇੜੇ ਖਾ ਗਿਆ। ਜੇ ਕਿਤੇ ਪੂਰੇ 5 ਸਾਲ ਮਿਲ ਜਾਂਦੇ, ਸਾਰਾ ਪੰਜਾਬ ਵੇਚ ਦਿੰਦਾ ਇਹ। ਤਾਂ ਇਹਨਾਂ ਗੱਲਾਂ ਛੱਡ ਦੋ। ਸਭ ਤੋਂ ਪਹਿਲਾਂ ਵੱਡਾ ਵਫਾਦਾਰ ਬਣਿਆ ਸੀ ਸਰਦਾਰ ਜਗਮੀਤ ਸਿੰਘ ਬਰਾੜ ਦਾ। ਉਹਨਾਂ ਦੀ ਗੱਡੀ ਚਲਾਉਂਦਾ ਹੁੰਦਾ ਸੀ, ਸਾਰਾ ਟੈਚੀ ਟੁੱਚੀ ਉਹਨਾਂ ਦੇ ਚੱਕਦਾ ਹੁੰਦਾ ਸੀ, ਉਹਨਾਂ ਦੇ ਮਾਰੀ ਲੱਤ। ਉਸ ਤੋਂ ਬਾਅਦ ਇਹ ਵਫਾਦਾਰ ਘੁੰਮਦਾ ਘਮਾਉਂਦਾ ਬਣ ਗਿਆ ਵਿੱਚ ਦੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ, ਉਹਦੇ ਮਾਰੀ ਲੱਤ। ਉਸ ਤੋਂ ਬਾਅਦ ਜੀ ਘੁੰਮਦਾ ਘਮਾਉਂਦਾ ਬਣ ਗਿਆ ਇਹ ਨਵਜੋਤ ਸਿੰਘ ਸਿੱਧੂ ਦਾ। ਸਿੱਧੂ ਸਾਹਿਬ ਸਾਰੀ ਕਾਂਗਰਸ ਨਾਲ ਲੜ ਕੇ ਇਹਨੂੰ ਮੰਤਰੀ ਬਣਵਾ ਕੇ ਲਿਆਏ, ਉਹਨਾਂ ਦੇ ਵੀ ਮਾਰੀ ਲੱਤ। ਉਸ ਤੋਂ ਬਾਅਦ ਬਣ ਗਿਆ ਕੈਪਟਨ ਦਾ ਅਮਰਿੰਦਰ ਸਿੰਘ ਦਾ, ਉਹਦੇ ਵੀ ਮਾਰੀ ਲੱਤ। ਫਿਰ ਬਣ ਗਿਆ ਚੰਨੀ ਦਾ, ਉਹਦੇ ਵੀ ਮਾਰੀ ਲੱਤ। ਤੇ ਜਿਹੜੇ ਬਾਕੀ ਤੁਸੀਂ ਇੱਕ ਦੋ ਹੈਗੇ ਹੋ, ਭਗਵੰਤ ਮਾਨ ਜੀ, ਤੁਹਾਨੂੰ ਵੀ ਬੇਨਤੀ ਕਰਦਾ, ਇਹ ਹੁਣ ਤੁਹਾਡਾ ਵਫਾਦਾਰ ਬਣਿਆ ਵਾ ਸੱਪ ਆ ਇਹ, ਜਿੱਦੇ ਨੇ ਦੁੱਧ ਪੂਰਾ ਪੀ ਲਿਆ ਤੇ ਆ ਗਏ ਤੁਸੀਂ ਲੋਟ, ਪਹਿਲਾਂ ਸਭ ਤੋਂ ਤੁਹਾਨੂੰ ਭੜਕਾਊ ਇਹ।
ਚੰਡੀਗੜ੍ਹੋਂ ਆ ਰਿਹਾ ਸੀ ਕਾਰ ਤੇ, ਤੇ ਮੈਂ ਇਹਦੀ ਇੱਕ ਰੈਲੀ ਦੀ ਲਾਈਵ ਸੁਣਿਆ ਰਾਜੇ ਵੜਿੰਗ ਦਾ। ਉਹਦੇ 'ਚ ਬੋਲੀ ਜਾਂਦਾ ਸੀ Raja warring ਵੀ ਬੜਾ ਕੁਛ ਇਹਨੇ ਬੋਲਿਆ ਜੀ ਉਹਦੇ ਬਾਰੇ ਵੀ ਸੁਖਬੀਰ ਜੀ ਨੇ 8 ਸਾਲ ਹੋ ਗਏ ਮਾਫੀ ਮੰਗੀ ਨੂੰ, ਹੁਣ ਮਾਫੀ ਮੰਗੀ ਆ, ਇਹਦੇ ਮਾਫੀ ਦੀ ਲੋੜ ਨਹੀਂ, ਤੂੰ 8 ਸਾਲ ਪਹਿਲਾਂ ਮੰਗਦਾ ਤੇ ਇਹ ਉਹ ਤੇ ਬੜਾ ਸੱਚ ਪੁੱਚ ਯੁਧਿਸ਼ਟਰ ਬਣਿਆ ਫਿਰਦਾ ਸੀ। ਤੇ ਮੈਂ ਸੋਚਿਆ ਯਾਰ ਵੀ ਇੰਨੇ ਮੈਥੋਂ ਗੱਪ ਜੇ ਬਾਈ ਸੁਣੇ ਨਹੀਂ ਗਏ, ਮੈਂ ਝੂਠ ਮਾਰਾਂ। ਤੇ ਮੈਂ ਤੜਕੇ ਮੈਂ ਕਿਹਾ ਯਾਰ ਅੱਜ ਇਹਦਾ ਯਾਰ ਮੈਨੂੰ ਤਾਂ ਘਰਦਿਆਂ ਨੇ ਵੀ ਬਹੁਤ ਰੋਕਿਆ, ਯਾਰਾਂ ਬੇਲੀਆਂ ਨੇ ਵੀ ਬਹੁਤ ਰੋਕਿਆ ਵੀ ਤੂੰ ਬੋਲਿਆ ਬਾਲਿਆ ਨਾ ਕਰ ਬਾਹਲਾ ਯਾਰ, ਕੀ ਲੈਣਾ ਹੁੰਦਾ। ਪਰ ਮੈਥੋਂ ਬਾਈ ਜੀ ਅੰਦਰੋਂ ਰਿਹਾ ਨਹੀਂ ਗਿਆ ਵੀ ਫਿਰ ਮੈਂ ਕਿਹਾ ਸਾਰਾ ਤੁਹਾਨੂੰ ਵੀ ਮੈਂ ਇਹਦੇ ਚਿੱਠਿਆਂ ਬਾਰੇ ਥੋੜ੍ਹਾ ਜਿਹਾ ਦੱਸ ਦਿਆਂ। ਇੱਕ ਤਾਂ ਯਾਰ ਅਸੀਂ ਉਹਦੇ 'ਚ ਵੀ 8 ਸਾਲ ਬਾਅਦ ਸੁਖਬੀਰ ਨੂੰ ਯਾਦ ਆ ਗਈ ਮਾਫੀ ਦੀ। ਉਹ ਗੁਰੂਆ ਗੁਰੂਆ ਮੇਰਿਆ, ਮੈਨੂੰ ਇੱਕ ਗੱਲ ਦੱਸ ਵੀ 8 ਸਾਲ ਬਾਅਦ ਸੁਖਬੀਰ ਨੇ ਮਾਫੀ ਮੰਗੀ, ਮਾਫੀ ਕਾਹਦੀ ਮੰਗੀ ਆ ਇਹ ਪੁੱਛਿਆ ਵੀ ਜਿਹੜਾ ਗੁਨਾਹ ਹੀ ਨਹੀਂ ਕੀਤਾ, ਜਿਹੜਾ ਗੁਨਾਹ ਕਿਸੇ ਨੇ ਕੀਤਾ ਹੀ ਨਹੀਂ ਉਹਦੀ ਮਾਫੀ ਮੰਗੀ ਆ। ਵੀ ਸਿਰਫ ਇਸ ਗੱਲ ਦੀ ਮਾਫੀ ਮੰਗੀ ਆ ਵੀ ਸਾਡੇ ਰਾਜ 'ਚ ਜਦੋਂ ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਸਾਡੇ ਰਾਜ 'ਚ ਇਹ ਬੇਅਦਬੀ ਹੋ ਗਈ ਤੇ ਤੁਹਾਡੇ ਪ੍ਰੈਸ਼ਰ ਥੱਲੇ, ਕਾਂਗਰਸ ਦੇ ਪ੍ਰੈਸ਼ਰ ਥੱਲੇ ਆ ਕੇ ਕੇਸ ਦੇ ਬੈਠੇ ਸੀਬੀਆਈ ਨੂੰ, ਨਹੀਂ ਇਹ ਬੇਅਦਬੀ ਵੀ ਨਿਕਲੇ ਹੁੰਦੀ ਵੀ ਕਿਹਦੀ ਸੀ, ਇਹਦੀ ਮਾਫੀ ਮੰਗੀ ਆ। ਨਾਲੇ ਬਸ਼ਰਮੋ ਤੁਹਾਡੇ ਤੋਂ ਤਾਂ ਅੱਜ ਤਾਈਂ 1984 ਵਾਲੀ ਮਾਫੀ ਨਹੀਂ ਮੰਗੀ ਗਈ, ਜਦੋਂ ਦਰਬਾਰ ਸਾਹਿਬ ਦੇ ਵਿੱਚ, ਅਕਾਲ ਤਖਤ ਦੇ ਵਿੱਚ ਟੈਂਕ, ਤੋਪਾਂ, ਫੌਜੀ ਸਣੇ ਬੂਟੀ, ਕਿੰਨੇ ਸਿੱਖ ਮਾਰੇ, ਕਿੰਨੇ ਗੁਰੂ ਗ੍ਰੰਥ ਸਾਹਿਬ ਉੱਥੇ ਮੱਚੇ, ਕਿੰਨੀਆਂ ਅੱਗਾਂ ਲੱਗੀਆਂ ਅਕਾਲ ਤਖਤ ਸਾਹਿਬ ਤੇ, ਉਹਦੀ ਮਾਫੀ ਵੀ ਮੰਗ ਲਓ। ਉਦੋਂ ਬਾਅਦ ਇੰਦਰਾ ਗਾਂਧੀ ਤੋਂ ਬਾਅਦ ਜਦੋਂ ਹਜ਼ਾਰਾਂ ਕਰੋੜਾਂ ਸਿੱਖ ਮਾਰਿਆ ਦਿੱਲੀ ਤੁਸੀਂ, ਕਾਨਪੁਰ ਮਾਰੇ, ਉੱਥੇ ਮਾਰੇ, ਮਦਰਾਸ ਮਾਰੇ, ਮੇਰੇ ਯਾਰ ਸਾਰੇ ਦੋਸਤ ਉੱਥੇ ਦੇ ਜਿੰਨੇ ਵੀ ਬੰਦੇ ਆ ਮੈਨੂੰ ਦੱਸਦੇ ਆ ਵੀ ਕਿਵੇਂ ਕਿਵੇਂ ਗਲਾਂ 'ਚ ਟਾਇਰ ਪਾ ਪਾ ਮਾਰੇ। ਤੁਸੀਂ ਵੀ ਉਹਦੀ ਮਾਫੀ ਮੰਗ ਲਓ ਵੀ ਸਾਥੋਂ ਵੀ ਗੁਨਾਹ ਹੋ ਗਿਆ। ਸਗੋਂ ਤੁਹਾਡੇ ਪ੍ਰਧਾਨ ਰਾਜੀਵ ਗਾਂਧੀ ਜਿਹੜਾ ਸੀ ਉਦੋਂ ਪ੍ਰਧਾਨ ਮੰਤਰੀ ਬਾਅਦ ਚ ਬਣਿਆ, ਉਹਨੇ ਕਿਹਾ ਵੀ ਜਦੋਂ ਵੱਡਾ ਦਰਖਤ ਡਿੱਗਦਾ ਤੇ ਧਰਤੀ ਤਾਂ ਹਿਲਦੀ ਆ, ਤੇ ਤੂੰ ਬਸ਼ਰਮਾ ਉਸੇ ਇੰਦਰਾ ਗਾਂਧੀ ਦੀ ਟੀ-ਸ਼ਰਟ ਪਾ ਕੇ ਕਿ ਮੇਰੀ ਮਾਂ ਹੈ, ਤੈਨੂੰ ਸ਼ਰਮ ਨਾ ਆਈ ਓਏ? ਜਮਾ ਸ਼ਰਮ ਨਾ ਆਈ ਤੈਨੂੰ, ਤੂੰ ਟੀ-ਸ਼ਰਟ ਪਾ ਕੇ ਉਹਦੀ ਅੱਗੇ ਮੇਰੀ ਮਾਂ ਇੰਦਰਾ ਗਾਂਧੀ। ਤੇ ਉਦੋਂ ਬਾਅਦ ਤੂੰ ਨਵਾਂ ਚੰਦ ਹੋਰ ਚਾੜਤਾ ਜਿਹੜਾ ਤੂੰ ਗਿਆ ਸੀ ਉੱਥੇ ਕਮਲਨਾਥ ਕੋਲੇ ਮੱਧ ਪ੍ਰਦੇਸ਼, ਕਲੀਨ ਚਿੱਟ ਹੀ ਦੇ ਆਇਆ। ਜਿਹੜਾ ਸਾਰਿਆਂ ਤੋਂ ਵੱਧ ਜਿਹਨੇ ਬੰਦੇ ਮਰਵਾਏ ਆ ਦਿੱਲੀ 'ਚ, ਉਹਨੂੰ ਤੂੰ ਕਲੀਨ ਚਿੱਟ ਦੇ ਆਇਆ। ਤੂੰ ਸੁਪਰੀਮ ਕੋਰਟ ਦਾ ਜੱਜ ਹੈ ਵੀ ਤੂੰ ਕਲੀਨ ਚਿੱਟ ਦੇ ਆਇਆ ਵੀ ਤੈਨੂੰ ਸਾਰਾ ਪਤਾ। 4 ਸਾਲ ਦਾ ਤੂੰ ਸੀਗਾ, ਤੂੰ ਵੋਟਾਂ ਦਾ ਇੰਨਾ ਲਾਲਚੀ ਗੱਦੀ ਦਾ ਤੂੰ ਵੀ ਤੈਨੂੰ ਕੁਝ ਵੀ ਸਮਝ ਨਹੀਂ ਆਉਂਦੀ, ਸਾਰੇ ਸਿੱਖ ਹੀ ਵੇਚਤੇ ਤੂੰ ਘੰਟੇ 'ਚ। ਕੁਛ ਸ਼ਰਮ ਕਰੋ। ਮੈਂ ਬੇਨਤੀ ਕਰਦਾ ਬਾਜਵਾ ਸਾਹਿਬ ਵਰਗਿਆਂ ਨੂੰ, ਜਿਹੜੇ ਸਿਆਣੇ ਲੀਡਰ ਆ, ਵੀ ਇਹ ਤੋਂ ਪਰਹੇਜ਼ ਕਰੋ, ਇਹ ਬਹੁਤ ਵੱਡੇ ਵੱਡੇ ਚੰਦ ਚਾੜ੍ਹਦਾ। ਅਸੀਂ ਸਾਰੀ ਦੁਨੀਆ ਨੇ, ਸਾਰੇ ਸਿੱਖ ਪੰਥ ਨੇ ਖੁਸ਼ੀ ਮਨਾਈ ਵੀ ਸੁਖਬੀਰ ਜੀ ਨੇ ਨਾ ਗੁਨਾਹ ਹੁੰਦਿਆਂ ਵੀ, ਨਾ ਕੋਈ ਗਲਤੀ ਹੁੰਦਿਆਂ ਵੀ ਮਾਫੀ ਮੰਗੀ ਸਾਰੇ ਪੰਜਾਬ ਤੋਂ, ਸਾਰੇ ਪੰਜਾਬ ਤੋਂ ਨਹੀਂ ਸਾਰੀ ਦੁਨੀਆ ਤੋਂ। ਅਸੀਂ ਸ਼ੁਕਰ ਕਰਦੇ ਹਾਂ ਵਾਹਿਗੁਰੂ ਦਾ ਵੀ ਪ੍ਰਮਾਤਮਾ ਜਿਹੜਾ ਇਹ ਜਿੰਨੀ ਇਹ ਮਾਫੀ ਮੰਗੀ ਹੈ ਵੀ ਇਹ ਸਾਡੇ ਪ੍ਰਧਾਨ ਦਾ ਵੱਡਾ ਪਾਣਾ, ਜਿਹੜਾ ਕੋਈ ਗਲਤੀ ਨਾ ਹੋਈ ਫੇਰ ਵੀ ਮਾਫੀ ਮੰਗੀ।
ਯਾਰ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਆਪਾਂ ਸਿੱਖ ਹਾਂ, ਸਿੱਖੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਘੱਟੋ ਘੱਟ ਯਾਰ ਉਹ ਤਾਂ ਇਹਦਾ ਬਾਈਕਾਟ ਕਰੋ ਯਾਰ। ਹਰ ਥਾਂ ਬੋਲਦਾ, ਆਬਾ ਤਬਾ ਬੋਲਦਾ ਇਹ, ਕਿਤੇ ਇੰਦਰਾ ਗਾਂਧੀ ਨੂੰ ਮਾਂ ਬਣਾਉਂਦਾ, ਕਿਤੇ ਕਮਲਨਾਥ ਨੂੰ ਕਲੀਨ ਚਿੱਟ ਦਿੰਦਾ, ਜੋ ਇਹਦੇ ਮਨ ਚ ਆਉਂਦਾ ਬਕਦਾ। ਪਰ ਮੈਨੂੰ ਤਾਂ ਸਹੀ ਤੁਹਾਨੂੰ ਦੱਸਾਂ, ਜਦੋਂ ਕਮਲਨਾਥ ਨੂੰ ਕਲੀਨ ਚਿੱਟ ਦੇ ਕੇ ਆਇਆ, ਮੈਨੂੰ ਤਾਂ ਉਦੋਂ ਵੀ ਐਂ ਆ ਗਿਆ ਸੀਗਾ, ਮੈਂ ਕਿਹਾ ਜਿਵੇਂ ਰਾਜਸਥਾਨ 'ਚ ਇਹ ਖੰਘ ਦੀ ਦਵਾਈ ਦੇ ਕੇ ਆਇਆ, ਬਣੂ ਕਮਲਨਾਥ ਨਾਲ ਵੀ ਉਵੇਂ ਹੀ, ਤੇ ਹੋਈ ਵੀ ਉਵੇਂ ਹੀ। ਕਮਲਨਾਥ ਜੀ ਵੀ ਆ ਗਏ ਵਿਹਲੇ ਹੋ ਕੇ ਦਿੱਲੀ ਨੂੰ। ਸੋ ਮੇਰਾ ਇਹ ਬੇਨਤੀ ਆ ਸਾਰੇ ਸਿੱਖਾਂ ਨੂੰ, ਸਾਰੇ ਸਿੱਖ ਆਪਾਂ ਬੁੱਧੀਜੀਵੀਆਂ ਨੂੰ ਵੀ ਯਾਰ ਇਹਦਾ ਬਾਈਕਾਟ ਕਰੋ ਯਾਰ, ਇਹ ਕੁਝ ਵੀ ਬੋਲੀ ਜਾਂਦਾ, ਆਪਾਂ ਇਹਦਾ ਮਤਲਬ ਕਰਦੇ ਆ, ਕੱਲੀ ਪੱਗ ਬੰਨ੍ਹ ਕੇ ਤਾਂ ਨਹੀਂ ਕੋਈ ਸਿੱਖ ਬਣ ਜਾਂਦਾ ਵੀ ਥੱਲੇ ਬੋਦੀਆਂ ਉੱਤੇ ਪੱਗ ਬੰਨ੍ਹ ਲਈ ਤੇ ਇਹ ਸਿੱਖ ਹੋ ਗਿਆ, ਤੇ ਬੋਲੀ ਕੁਝ ਵੀ ਜਾਵੇ, ਕਿਸੇ ਨੂੰ ਬੋਲੀ ਜਾਵੇ, ਬਹੁਤ ਮਾੜੀ ਗੱਲ ਆ। ਇਹਦਾ ਬਾਈਕਾਟ ਕਰੋ ਸੋਸ਼ਲੀ। ਮੇਰੀ ਅਪੀਲ ਆ ਸਾਰੇ ਸਿੱਖਾਂ ਨੂੰ ਯਾਰ, ਇਹਨੂੰ ਮਾੜਾ ਜਿਹਾ ਪਤਾ ਤਾਂ ਲੱਗੇ ਵੀ ਮੈਂ ਕੀ ਕੁਝ ਬੋਲਦਾ। ਮਾਈਕ ਫੜ ਲੈਂਦਾ ਤਾਂ ਜੋ ਮਰਜ਼ੀ ਬਕੀ ਜਾਂਦਾ ਇਹ ਬੰਦਾ। ਅੱਛਾ, ਦੂਜਾ ਇੱਕ ਇਹ ਸੁਖਬੀਰ ਬਾਦਲ ਨੇ 8 ਸਾਲ ਬਾਅਦ ਲੱਗ ਗਏ ਮਾਫੀ ਮੰਗਣ ਨੂੰ। ਉਹ ਤੂੰ ਵੀ ਮੰਗ ਲਾ, ਤੈਨੂੰ ਵੀ 4 ਹੋਣ ਵਾਲੇ ਆ। ਤੂੰ ਕੱਲ ਉੱਥੇ ਡਾਣ ਐਂ ਕਰੀ ਜਾਂਦਾ ਸੀ ਉੱਥੇ ਬੈਠਾ, ਆ 9 ਮਹੀਨੇ ਪੇਟ 'ਚ ਰੱਖਦੀ ਆ। 9 ਮਹੀਨੇ ਕਰਨ ਕਟਾਰੀਏ ਦੀ ਮਾਂ ਨੇ ਕਰਨ ਕਟਾਰੀਏ ਨੂੰ ਪੇਟ 'ਚ ਰੱਖਿਆ ਪੁੱਠਾ। ਉਦੋਂ ਬਾਅਦ ਕਰਨ ਕਟਾਰੀਆ ਜੰਮਿਆ, ਫਿਰ ਕਰਨ ਕਟਾਰੀਆ ਵੱਡਾ ਹੋਇਆ। ਤੇਰੇ ਕਰੋੜਾਂ ਦੇ ਲਾਲਚ ਨੇ, ਤੇਰੇ ਤੇ ਤੇਰੇ ਸਾਲੇ ਡੰਪੀ ਵਿਨਾਇਕ ਦੇ ਲਾਲਚ ਨੇ ਕਰਨ ਕਟਾਰੀਏ ਨੂੰ ਮੌਤ ਦੇ ਘਾਟ ਉਤਾਰਤਾ। ਤੁਸੀਂ ਉਹਦੀ ਮਾਫੀ ਵੀ ਮੰਗ ਲਾ। ਤੇ ਉਹਦੇ ਜਿਹੜੇ ਉਦੋਂ ਬਾਅਦ 2 ਬੱਚੇ ਸੀ ਕਰਨ ਕਟਾਰੀਏ ਦੀ ਵਾਈਫ ਨੇ, ਉਹ ਵੀ 9 ਮਹੀਨੇ ਪੁੱਠੇ ਢਿੱਡ 'ਚ ਰੱਖੇ ਆ ਇੱਕ ਇੱਕ ਕਰਕੇ, ਫਿਰ ਉਹ ਵੱਡੇ ਹੋਏ, ਸਕੂਲ ਜਾਣ ਲੱਗੇ, ਉਹ ਵੀ ਮਾਰਤੇ ਤੁਸੀਂ। ਤੇ ਜਿਹੜੀ ਕਰਨ ਕਟਾਰੀਏ ਦੀ ਵਾਈਫ ਆ, ਉਦੋਂ ਬਾਅਦ ਉਹਦੀ ਗੋਲੀ ਜਦੋਂ ਇੱਥੇ ਵੱਜੀ, ਉਹਦੀ ਵੀ ਜ਼ਬਾਨ ਚਲੀ ਗਈ, ਉਹਦੀ ਵੀ ਤੂੰ ਮਾਫੀ ਮੰਗ ਲਾ। ਸੁਖਬੀਰ ਬਾਦਲ ਵੰਨੀ ਉਂਗਲ ਕਰਨੀ ਬਹੁਤ ਸੌਖੀ ਆ, ਉਹਨੇ ਇਹ ਗੁਨਾਹ ਵੀ ਮਤਲਬ ਮਾਫੀ ਮੰਗੀ ਆ ਜਿਹੜਾ ਉਹਨੇ ਕੀਤਾ ਹੀ ਨਹੀਂ, ਜਿਹੜਾ ਕਰ ਗਏ ਲੋਕ ਤੇ ਤੁਹਾਡੇ ਪ੍ਰੈਸ਼ਰ ਥੱਲੇ, ਕਾਂਗਰਸ ਦੇ ਪ੍ਰੈਸ਼ਰ ਥੱਲੇ ਉਹ CBI ਨੂੰ ਕੇਸ ਦੇਣਾ ਪਿਆ, ਉਹਦੀ ਵੀ ਮਾਫੀ ਮੰਗੀ ਆ। ਤੈਨੂੰ ਅਪੀਲ ਆ ਵੀ ਤੂੰ ਜਿਹੜਾ ਕੀਤਾ ਉਹਦੀ ਮਾਫੀ ਮੰਗ ਲੈ, ਇੰਨਾ ਹੀ ਬਹੁਤ ਸ਼ੁਕਰ ਆ ਰੱਬ ਦਾ ਜੇ ਤੂੰ ਇਹ ਮਾਫੀ ਮੰਗ ਲੈ। ਲੋਕ ਆ ਉਹਨਾਂ ਨੂੰ ਵੀ ਅਪੀਲ ਆ ਵੀ ਇਹ ਤੋਂ ਗੁਰੇਜ਼ ਕਰੋ, ਇਹਦਾ ਬਾਈਕਾਟ ਕਰੋ। ਸਭ ਤੋਂ ਚੋਟੀ ਦਾ ਕਰਪਟ ਇਹ ਆ ਬਾਈ ਜੀ। ਇਹਦੀਆਂ ਤੁਹਾਨੂੰ ਮੈਂ ਸਾਰੀਆਂ ਸੁਣਾਉਣਾ। ਕਰਪਸ਼ਨ ਨੇਰੀਆਂ ਠਾਤੀਆਂ ਨੇ। ਬੱਸਾਂ ਬਾਡੀ ਵਾਲਾ 33-34 ਕਰੋੜ ਦਾ ਇਹਦਾ ਘਪਲਾ ਪੈਂਡਿੰਗ ਪਿਆ, ਬੱਸਾਂ ਦੀਆਂ ਚੈਸੀਆਂ ਵਾਲਾ 35 ਕਰੋੜ ਦਾ ਉਹ ਘਪਲਾ ਪੈਂਡਿੰਗ ਪਿਆ। ਹਜੇ ਤਾਂ ਮਹੀਨੇ ਹੀ 3 ਮਿਲੇ ਸੀ ਸੂਰਮੇ ਨੂੰ, 3 ਮਹੀਨੇ 'ਚ ਹਨੇਰੀ ਪੱਟ ਗਿਆ, 100 ਕਰੋੜ ਦੇ ਨੇੜੇ ਖਾ ਗਿਆ। ਜੇ ਕਿਤੇ ਪੂਰੇ 5 ਸਾਲ ਮਿਲ ਜਾਂਦੇ, ਸਾਰਾ ਪੰਜਾਬ ਵੇਚ ਦਿੰਦਾ ਇਹ। ਉਹ ਇਹ ਲੈ ਕੇ ਗੁਰਦਾਸ ਮਾਨ ਜੀ ਨੂੰ ਮਗਰਲੇ ਬਾਹਰ ਚੀਫ ਮਿਨਿਸਟਰ ਦੇ ਘਰ ਦੇ ਪੈਰੀਂ ਹੱਥ ਲਾਇਆ ਵੀ ਬਾਈ ਜੀ ਹਾੜੇ ਮੈਨੂੰ ਨਾ ਕੁਛ ਕਿਹੋ, ਐਡਾ ਇਹ ਕਰਪਟ ਬੰਦਾ ਤੇ ਆਪਾਂ ਇਹਨੂੰ ਕਿਹੜੇ ਅਹੁਦੇ ਤੇ ਪਾਇਆ, ਕਾਤਿਲ ਇਹ ਆ।
ਫਰੀਦਕੋਟ ਮਾਰੇ, ਮੈਂ ਤੁਹਾਨੂੰ ਦੱਸ ਕੇ ਹਟਿਆ ਜਿਵੇਂ ਪਹਿਲਾਂ, ਉਹਦੀ ਮਾਫੀ ਨਹੀਂ ਮੰਗਦਾ। ਉਹਦੀ ਮਾਫੀ ਮੰਗ ਕਾਕਾ, ਫੇਰ ਸਾਡਾ ਕਾਲਜਾ ਠਰੂ ਸਾਰੇ ਪੰਜਾਬ ਵਾਲਿਆਂ ਦੇ। ਤੇ ਆਪ ਜਾ ਕੇ ਹਵਾਲਾਤ 'ਚ ਬਹਿ ਜਾ ਵੀ ਮੈਥੋਂ ਇਹ ਗੁਨਾਹ ਹੋਇਆ, ਤੇ ਨਾਲ ਲੈ ਜਾ ਉਹਦੇ ਫੜ ਕੇ ਸਾਲੇ ਨੂੰ। ਤੇ ਵਫਾਦਾਰ ਤਾਂ ਇੰਨਾ ਗੱਲਾਂ ਛੱਡ ਦੋ, ਸਭ ਤੋਂ ਪਹਿਲਾਂ ਵੱਡਾ ਵਫਾਦਾਰ ਬਣਿਆ ਸੀ ਸਰਦਾਰ ਜਗਬੀਰ ਸਿੰਘ ਬਰਾੜ ਦਾ। ਉਹਨਾਂ ਦੀ ਗੱਡੀ ਚਲਾਉਂਦਾ ਹੁੰਦਾ ਸੀ, ਸਾਰਾ ਟੈਚੀ ਟੁੱਚੀ ਉਹਨਾਂ ਦੇ ਚੱਕਦਾ ਹੁੰਦਾ ਸੀ, ਉਹਨਾਂ ਦੇ ਮਾਰੀ ਲੱਤ। ਉਸ ਤੋਂ ਬਾਅਦ ਇਹ ਵਫਾਦਾਰ ਘੁੰਮਦਾ ਘਮਾਉਂਦਾ ਬਣ ਗਿਆ ਵਿੱਚ ਦੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ, ਉਹਦੇ ਮਾਰੀ ਲੱਤ। ਉਸ ਤੋਂ ਬਾਅਦ ਜੀ ਘੁੰਮਦਾ ਘਮਾਉਂਦਾ ਬਣ ਗਿਆ ਇਹ ਨਵਜੋਤ ਸਿੰਘ ਸਿੱਧੂ ਦਾ। ਸਿੱਧੂ ਸਾਹਿਬ ਸਾਰੀ ਕਾਂਗਰਸ ਨਾਲ ਲੜ ਕੇ ਇਹਨੂੰ ਮੰਤਰੀ ਬਣਵਾ ਕੇ ਲਿਆਏ, ਉਹਨਾਂ ਦੇ ਵੀ ਮਾਰੀ ਲੱਤ। ਉਸ ਤੋਂ ਬਾਅਦ ਬਣ ਗਿਆ ਕੈਪਟਨ ਦਾ ਅਮਰਿੰਦਰ ਸਿੰਘ ਦਾ, ਉਹਦੇ ਵੀ ਮਾਰੀ ਲੱਤ। ਫੇਰ ਬਣ ਗਿਆ ਚੰਨੀ ਦਾ, ਉਹਦੇ ਵੀ ਮਾਰੀ ਲੱਤ। ਤੇ ਜਿਹੜੇ ਬਾਕੀ ਤੁਸੀਂ ਇੱਕ ਦੋ ਹੈਗੇ ਹੋ, ਭਗਵੰਤ ਮਾਨ ਜੀ, ਤੁਹਾਨੂੰ ਵੀ ਬੇਨਤੀ ਕਰਦਾ, ਇਹ ਹੁਣ ਤੁਹਾਡਾ ਵਫਾਦਾਰ ਬਣਿਆ ਵਾ ਸੱਪ ਆ ਇਹ, ਜਿੱਦੇ ਨੇ ਦੁੱਧ ਪੂਰਾ ਪੀ ਲਿਆ ਤੇ ਆ ਗਏ ਤੁਸੀਂ ਲੋਟ, ਪਹਿਲਾਂ ਸਭ ਤੋਂ ਤੁਹਾਨੂੰ ਭੜਕਾਊ ਇਹ। ਸੋ ਮੇਰੀ ਬੇਨਤੀ ਹੈ ਵੀ ਇਹੋ ਜਿਹੇ ਬੰਦੇ ਤੋਂ ਗੁਰੇਜ਼ ਕਰੋ, ਇਹਦਾ ਸੋਸ਼ਲੀ ਬਾਈਕਾਟ ਕਰੋ, ਬਹੁਤ ਗੰਦਾ ਬੰਦਾ ਇਹ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।